ਕਾਨੂੰਨ ਵਾਪਸ ਲਓ, ਵਾਪਸ ਲਓ, ਵਾਪਸ ਲਓ। ਕਾਲੇ ਕਾਨੂੰਨ ਵਾਪਸ ਲਓ, ਵਾਪਸ ਲਓ, ਵਾਪਸ ਲਓ। ਕਾਲੇ ਕਾਨੂੰਨ ਵਾਪਸ ਲਓ, ਵਾਪਸ ਲਓ, ਵਾਪਸ ਲਓ। ਮੋਦੀ ਸਰਕਾਰ ਮੁਰਦਾਬਾਦ।
ਤੱਕ ਆਪਾਂ ਜਾਰੀ ਰੱਖਣੀ ਹੈ, ਆਖਰੀ ਦਮ ਤੱਕ ਆਪਾਂ ਲੜਨਾ ਹੈ। ਸੋ ਮੈਂ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਆਪ ਦੇ ਕਿਸਾਨ ਵਿੰਗ ਵੱਲੋਂ, ਆਮ ਆਦਮੀ ਪਾਰਟੀ ਦੇ ਕਿਸਾਨ ਵਿੰਗ ਵੱਲੋਂ ਇਹ ਜਿਹੜਾ ਪੁਤਲਾ ਮੋਦੀ ਦਾ ਸਾੜਿਆ, ਕਿਉਂਕਿ ਕੱਲ ਦੇਸ਼ ਭਰ ਵਿੱਚ ਬੰਦ ਹੈ। ਅਸੀਂ ਪੁਤਲਾ ਸਾੜ ਕੇ ਲੋਕਾਂ ਨੂੰ ਅਪੀਲ ਵੀ ਕੀਤੀ ਹੈ ਕਿ ਕਾਲੇ ਕਾਨੂੰਨ ਜਿਹੜੇ ਕਿਸਾਨੀ ਦੇ ਵਿਰੁੱਧ ਮੋਦੀ ਸਰਕਾਰ ਨੇ ਲਾਗੂ ਕੀਤੇ ਆ, ਉਹਨਾਂ ਨੂੰ ਵਾਪਸ ਕੀਤਾ ਜਾਵੇ, ਉਹ ਰੱਦ ਕੀਤੇ ਜਾਣ। ਅਸੀਂ ਕਿਸੇ ਵੀ ਹਾਲਤ ਦੇ ਵਿੱਚ ਪੰਜਾਬ ਦੀਆਂ ਜ਼ਮੀਨਾਂ ਨਹੀਂ ਵਿਕਣ ਦਾਂਗੇ, ਪੰਜਾਬ ਦੇ ਕਿਸਾਨ ਨੂੰ ਨਹੀਂ ਮਰਨ ਦੇਵਾਂਗੇ। ਔਰ ਅੱਜ ਅਖਬਾਰਾਂ ਪੜ੍ਹ ਕੇ, ਟ੍ਰਿਬਿਊਨ ਪੜ੍ਹ ਕੇ ਬੜਾ ਦੁੱਖ ਹੋਇਆ ਕਿ ਇੱਕ ਪਾਸੇ ਤੇ ਕੈਪਟਨ ਅਮਰਿੰਦਰ ਸਿੰਘ ਹੋਣੀ ਗਏ ਆ, ਮਤਲਬ ਰਾਜ ਘਾਟ ਤੇ ਗਾਂਧੀ ਬਾਪੂ ਦੇ ਕੋਲ ਜਾ ਕੇ ਬੈਠੇ ਆ, ਦੂਜੇ ਪਾਸੇ ਪੰਜਾਬ ਮੰਡੀ ਬੋਰਡ ਨੇ ਜਿਹੜੇ ਮੋਦੀ।